एलन मस्क कदे भी अपने मन दी ਗੱਲ ਕਹਿਨ ਤੋਂ ਨਹੀਂ ਡਰਦਾ ਜੀ ਹਾਂ ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਲਫ ਟਵਿੱਟਰ ਉਤੇ ਬਿਨਾ ਫਿਲਟਰ ਕਿਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ ਹੁਣ ਮਸਕ ਨੇ ਜਨਤਕ ਤੌਰ 'ਤੇ ਕਿਹਾ ਹੈ ਕਿ ਉਸ ਮੰਨਨੇ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ ਐਕਸ ਤੋਂ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ ਜਿਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖੇਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ ਟੈਸਲਾ ਦੇ ਮਾਲਕ ਅਰਪਪਤੀ ਐਲਨ ਮਸਕ ਦੁਨੀਆ ਨੂੰ ਪੂਖ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ ਭਾਵੇਂ ਇਹ ਆਬਾਦੀ ਦੇ ਵਿੱਚ ਕਿਰਾਵਟ ਹੋਵੇ ਜਾਂ ਫਿਰ AI ਦੀ ਵੱਤੋਂ ਐਲਨ ਮਸਕ ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ 5 ਤੋਂ 10 ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ ਮਸਕ ਨੇ ਕਿਹਾ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਪਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ ਟਰੰਪ ਵਿਸ਼ਵਾਸਨ ਦੇ ਨਾਲ ਕੰਮ ਕਰਨ ਵਾਲੇ ਮਸਕ ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ ਜਿਸ ਨੇ ਦਾਵਾ ਕੀਤਾ ਹੈ ਕਿ ਦੁਨੀਆ ਭਰਤੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨਹੀਂ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਕਟਰਾ ਨਹੀਂ ਹੈ ਜਵਾਬ ਦੇ ਵਿੱਚ ਮਸਕ ਨੇ ਖੁੱਲਕੇ ਕਿਹਾ ਹੈ ਕਿ ਇਹ ਵੱਡੀ ਝਾਂਕਰ ਨੇੜੇ ਹੈ ਹਾਲਕਿ ਐਲਨ ਮਸਕ ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਤੇ ਵਿੱਚ ਨਹੀਂ ਦੱਸਿਆ ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ ਪਰ ਉਹਨਾਂ ਦੇ ਐਕਸ ਯੂਜ਼ਰ ਦੇ AI ਡਰਾਕ ਨੇ ਕਿਹਾ ਕਿ ਪਿਛਲੇ ਕਬਿਆਨ ਤੇ ਵਿੱਚ ਮਸਕ ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਅਤੇ ਵਿਸ਼ਵਵਿਆਪੀ ਟਕਰਾਵ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਵਸਥਾ ਨੂੰ ਸੰਬੋਧਿਤ ਕੀਤਾ ਸੀ ਤੇ ਮਸਕ ਪਹਿਲਾ ਹੈ ਸਿੱਖਤ ਰਾਸ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ ਗਰੌਕ ਨੇ ਕਿਹਾ ਕਿ ਐਲਨ ਮਸਕ ਨੇ ਕੋਈ ਪੱਖਜਾ ਕਾਰਨ ਨਹੀਂ ਦੱਸਿਆ ਗਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ ਮਸਕ ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਤਰ ਉਤੇ ਪਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਕੈਲੋ ਯੁੱਧ ਦੀ ਚੇਤਾਵਨੀ ਦਿੱਤੀ ਹੈ। ਮਸਕ ਦਾ ਕਹਿਣਾ ਹੈ ਕਿ ਪਰਮਾਣੂ ਰੋਕ-ਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵਧ ਰਿਹਾ ਹੈ। ਹਾਲਾਂਕਿ ਮਸਕ ਨੇ ਆਪਣੇ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ ਪਰ ਮੰਨੇ ਜਾਂਦੇ ਕਿ ਉਹ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਨ ਤਦੂ ਨੇ ਸੰਕਟ ਦਾ ਹਵਾਲਾ ਦੇ ਦੇ ਸੀ ਐਲਨ ਮਸਕ ਕਦੇ ਵੀ ਆਪਣੇ ਮਨ ਦੀ ਗੱਲ ਕਹਿਣ ਤੋਂ ਨਹੀਂ ਡਰਦਾ ਜੀ ਹਾਂ ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਲਫ ਟਵਿੱਟਰ ਉਤੇ ਬਿਨਾ ਫਿਲਟਰ ਕਿਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ ਹੁਣ ਮਸਕ ਨੇ ਜ਼ੰਤਕ ਤੌਰ ਤੇ ਕਿਹਾ ਹੈ ਕਿ ਉਸਾ ਮੰਨੈ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ ਐਕਸ ਤੋਂ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ ਜਿਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖੇਤਰ ਦੇ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ ਟੈਸਲਾ ਦੇ ਮਾਲਕ ਅਰਬਪਤੀ ਐਲਨ ਮਸਕ ਦੁਨੀਆ ਨੂੰ ਕੋਈ ਇੱਕ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ ਭਾਵੇਂ ਇਹ ਆਬਾਦੀ ਦੇ ਵਿੱਚ ਖਿਰਾਵਟ ਹੋਵੇ ਜਾਂ ਫਿਰ AI ਦੀ ਵੱਤੋਂ ਐਲਨ ਮਸਕ ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ 5 ਤੋਂ 10 ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ ਮਸਕ ਨੇ ਕਿਹਾ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ ਪ੍ਰਮਾਣ ਸ਼ਾਸਨ ਦੇ ਨਾਲ ਕੰਮ ਕਰਨ ਵਾਲੇ ਮਸਕ ਨੇ ਇਹੇ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ ਜਿਸ ਨੇ ਦਾਵਾ ਕੀਤਾ ਹੈ ਕਿ ਦੁਨੀਆ ਭਰਤੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨਹੀਂ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਕਟਰਾ ਨਹੀਂ ਹੈ ਜਵਾਬ ਦੇ ਵਿੱਚ ਮਸਕ ਨੇ ਖੁੱਲਕੇ ਕਿਹਾ ਹੈ ਕਿ ਇਹ ਵੱਡੀ ਝਾਂਕੜ ਨੇੜੇ ਹੈ ਹਾਲਕਿ ਐਲਨ ਮਸਕ ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਤੇ ਵਿੱਚ ਨਹੀਂ ਦੱਸਿਆ ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ ਪਰ ਉਹਨਾਂ ਦੇ ਐਕਸ ਯੂਜ਼ਰ ਦੇ AI ਡਰੌਕ ਨੇ ਕਿਹਾ ਕਿ ਪਿਛਲੇ ਕਬਿਆਨ ਤੇ ਵਿੱਚ ਮਸਕ ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਤਕਰਾਰ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਵਸਥਾ ਨੂੰ ਸੰਬੋਧਿਤ ਕੀਤਾ ਸੀ ਤੇ ਮਸਕ ਪਹਿਲਾ ਹੈ ਸਿੱਖਤ ਰਾਸ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ ਗਰੌਕ ਨੇ ਕਿਹਾ ਕਿ ਐਲਨ ਮਸਕ ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ ਗਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ ਮਸਕ ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਤਰ ਉਤੇ ਪਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਕੈਲੋ ਯੁੱਧ ਦੀ ਚੇਤਾਵਨੀ ਦਿੰਦੀ ਹੈ। ਮਸਕ ਦਾ ਕਹਿਣਾ ਹੈ ਕਿ ਪਰਮਾਣੂ ਰੋਕ-ਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵਧ ਰਿਹਾ ਹੈ। ਹਾਲਾਂਕਿ ਮਸਕ ਨੇ ਆਪਣੇ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ ਪਰ ਮੰਨੇ ਜਾਂਦੇ ਕਿ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰ ਦੁਨੀ ਸੰਕਟਾ ਦਾ ਹਵਾਲਾ ਦੇ ਰਹੇ ਸੀ ਐਲਨ ਮਸਕ ਕਦੇ ਵੀ ਆਪਣੇ ਮੰਨਤੀ ਗੱਲ ਕਹਿੰਤੋਂ ਨਹੀਂ ਰਦਾ ਜੀ ਹਾਂ ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਲਫ ਟਵਿੱਟਰ ਉਤੇ ਬਿਨਾ ਫਿਲਟਰ ਕਿਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ ਹੁਣ ਮਸਕ ਨੇ ਜਨਤਕ ਤੌਰ 'ਤੇ ਕਿਹਾ ਹੈ ਕਿ ਉਸ ਮੰਨਨੇ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ ਐਕਸ ਤੋਂ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ ਜਿਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖੇਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ ਟੈਸਲਾ ਦੇ ਮਾਲਕ ਅਰਬਪਤੀ ਐਲਨ ਮਸਕ ਦੁਨੀਆ ਨੂੰ ਕੋਈ ਇੱਕ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ ਭਾਵੇਂ ਇਹ ਆਬਾਦੀ ਦੇ ਵਿੱਚ ਕਿਰਾਵਟ ਹੋਵੇ ਜਾਂ ਫਿਰ AI ਦੀ ਵੱਤੋਂ ਐਲਨ ਮਸਕ ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ 5 ਤੋਂ 10 ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ جنگ ਛਿੜ ਸਕਦੀ ਹੈ ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ ਮਸਕ ਨੇ ਕਿਹਾ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਪਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ ਪ੍ਰੰਪਤ ਅਸ਼ਾਸਨ ਦੇ ਨਾਲ ਕੰਮ ਕਰਨ ਵਾਲੇ ਮਸਕ ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਵਿੱਚ ਦਿੱਤੀ ਜਿਸ ਨੇ ਦਾਵਾ ਕੀਤਾ ਹੈ ਕਿ ਦੁਨੀਆ ਭਰਤੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨਹੀਂ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਕਟਰਾ ਨਹੀਂ ਹੈ ਜਵਾਬ ਦੇ ਵਿੱਚ ਮਸਕ ਨੇ ਖੁੱਲਕੇ ਕਿਹਾ ਹੈ ਕਿ ਇਹ ਵੱਡੀ ਝਾਂਕਰ ਨੇੜੇ ਹੈ ਹਾਲਕਿ ਐਲਨ ਮਸਕ ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਤੇ ਵਿੱਚ ਨਹੀਂ ਦੱਸਿਆ ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ ਪਰ ਉਹਨਾਂ ਦੇ ਐਕਸ ਯੂਜ਼ਰ ਦੇ AI ਡਰੌਕ ਨੇ ਕਿਹਾ ਕਿ ਪਿਛਲੇ ਕਬਿਆਨ ਤੇ ਵਿੱਚ ਮਸਕ ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਟਕਰਾਵ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਵਸਥਾ ਨੂੰ ਸੰਬੋਧਿਤ ਕੀਤਾ ਸੀ ਤੇ ਮਸਕ ਪਹਿਲਾ ਹੈ ਸਿੱਖਤ ਰਾਸ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ ਗ੍ਰੋਕ ਨੇ ਕਿਹਾ ਕਿ ਐਲਨ ਮਸਕ ਨੇ ਕੋਈ ਪੱਖਜਾ ਕਾਰਨ ਨਹੀਂ ਦੱਸਿਆ ਬ੍ਰੋਕਨ ਨੇ ਰਿਪੋਰਟ ਦਿੱਤੀ ਹੈ ਕਿ ਐਲਨ ਮਸਕ ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉਤੇ ਪਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਕਹਿ ਲੋ ਯੁੱਧ ਦੀ ਚੇਤਾਵਨੀ ਦਿੱਤੀ ਹੈ। ਮਸਕ ਦਾ ਕਹਿਣਾ ਹੈ ਕਿ ਪਰਮਾਨੂ ਰੋਕ-ਥਾਮ ਦੇ باوجود ਦੁਨੀਆ ਦੇ ਵਿੱਚ ਤਣਾਅ ਵਧ ਰਿਹਾ ਹੈ। ਹਾਲਾਂਕਿ ਮਸਕ ਨੇ ਆਪਣੀ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ ਪਰ ਮੰਨਿਆ ਜਾਂਦਾ ਹੈ ਕਿ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰ ਦੁਨੀ ਸੰਕਟਾ ਦਾ ਹਵਾਲਾ ਦੇ ਰਹੀ ਸੀ ਇਹ ਗਰੋਕ ਨੇ ਕਿਹਾ ਕਿ ਐਲਨ ਮਸਕ ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ ਗਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ ਮਸਕ ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉਤੇ ਪ੍ਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ جنگ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਤੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਨ ਦੇ ਕਾਰਨ ਕੈਲੋ ਯੁੱਧ ਦੀ ਚੇਤਾਵਨੀ ਦਿੰਦੀ ਹੈ। ਮਸਕ ਦਾ ਕਹਿਣਾ ਹੈ ਕਿ ਪਰਮਾਣੂ ਰੋਕ-ਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵਧ ਰਿਹਾ ਹੈ। ਹਾਲਕਿ ਮਸਕ ਨੇ ਆਪਣੇ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ ਪਰ ਮੰਨੇ ਜਾਂਦੇ ਕਿ ਉਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਨ ترونی ਸੰکټا ته حوالہ درېسي